ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਪ੍ਰੀਤ ਸਿੰਘ GSP gypsum company ਵੱਲੋਂ। ਕਿਸਾਨ ਵੀਰੋ, ਆਪਾਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਪਸਮ ਪਾਊਡਰ ਦੇ ਵਿੱਚ ਕੰਮ ਕਰ ਰਹੇ ਸੀਗੇ। 2018 ਤੋਂ ਲੈ ਕੇ ਹੁਣ ਤੱਕ ਅਸੀਂ ਜਿਪਸਮ ਪਾਊਡਰ ਦੇ ਵਿੱਚ ਕੰਮ ਕੀਤਾ। ਹਜ਼ਾਰਾਂ ਕਿਸਾਨਾਂ ਦਾ ਅਸੀਂ ਜੋ ਭਰੋਸਾ ਪੂਰੇ ਭਾਰਤ ਦੇ ਵਿੱਚ ਜਿੱਤਿਆ ਤੇ ਜਿਪਸਮ ਦਾ ਬਹੁਤ ਚੰਗਾ ਰਿਜ਼ਲਟ ਰਿਹਾ। ਤੇ ਹੁਣ ਕਿਸਾਨ ਵੀਰਾਂ ਨੂੰ ਅਸੀਂ ਇੱਕ ਠੰਡੀ ਵਿਧੀ ਰਾਹੀਂ, ਜਿਹੜੇ ਕੋਲਡ ਪ੍ਰੋਸੈਸ ਰਾਹੀਂ ਅਸੀਂ ਜਿਪਸਮ ਦਾਣੇਦਾਰ ਦੇਣ ਦਾ ਇੱਕ ਵਾਅਦਾ ਜੋ ਕੀਤਾ ਸੀ, ਉਹ ਪੂਰਾ ਕੀਤਾ। ਹੁਣ ਅਸੀਂ ਮਾਰਕੀਟ ਦੇ ਵਿੱਚ ਦਾਣੇਦਾਰ ਜਿਪਸਮ ਲੈ ਕੇ ਆਏ ਹਾਂ। ਤੁਸੀਂ ਕਿਸਾਨ ਵੀਰੋ, ਇਹ 50 ਕਿਲੋ ਦੀ ਪੈਕਿੰਗ ਹੈ। ਇਹ ਤੁਸੀਂ ਪਾਣੀ ਦੇ ਤੇ ਮਿੱਟੀ ਦੇ ਟੈਸਟਿੰਗ ਰਾਹੀਂ 50 ਕਿਲੋ ਤੋਂ ਲੈ ਕੇ ਤੁਸੀਂ 400 ਕਿਲੋ ਤੱਕ, 4 ਕੁਆਂਟਲ ਤੱਕ ਨੂੰ ਵਰਤ ਸਕਦੇ ਹੋ। ਕਿਸਾਨ ਵੀਰੋ, ਤੁਸੀਂ ਜਿਪਸਮ ਜਿਹੜਾ ਹੈ ਚਿੱਟੇ ਸ਼ੋਰੇ ਵਾਲੇ ਵਾਹਣਾਂ 'ਚ ਤੁਸੀਂ ਨਹੀਂ ਵਰਤ ਸਕਦੇ। ਇਹ ਕਾਲੇ ਸ਼ੋਰੇ ਵਾਲੀਆਂ ਜ਼ਮੀਨਾਂ 'ਤੇ ਵਰਤਿਆ ਜਾ ਸਕਦਾ ਹੈ ਤੇ ਡਾਕਰ ਵਾਹਣਾਂ ਵਿੱਚ ਵਰਤਿਆ ਜਾ ਸਕਦਾ ਹੈ ਤੇ ਜਿੱਥੇ ਟਿਊਬਵੈੱਲ ਦੇ ਪਾਣੀ ਜਿੱਥੇ ਜ਼ਿਆਦਾ ਲੱਗਦੇ ਉੱਥੇ ਵਰਤਿਆ ਜਾ ਸਕਦਾ ਹੈ ਤੇ ਜਿੱਥੇ ਕੈਲਸ਼ੀਅਮ ਦੀ ਤੇ ਸਲਫਰ ਦੀ ਜਿੱਥੇ ਘਾਟ ਹੈ ਉੱਥੇ ਇਹ ਵਰਤਿਆ ਜਾ ਸਕਦਾ ਹੈ। ਤੇ ਹੋਰ ਜਿਵੇਂ ਆਪਾਂ ਲਾ ਲਈਏ ਵੀ ਜਿੱਥੇ ਡੋਗੀਆਂ ਬਣਦੀਆਂ ਫਸਲਾਂ ਦੀਆਂ, ਉੱਚੀਆਂ ਨੀਵੀਆਂ, ਕੱਲਰ ਕਹਿ ਦਿੰਦੇ ਆ ਵੀ ਹੋ ਜਾਂਦਾ, ਜਿੱਥੇ ਇਹ ਸਮੱਸਿਆ ਆਉਂਦੀਆਂ, ਇੱਥੇ ਤੁਸੀਂ GSP gypsum ਨੂੰ ਵਰਤ ਸਕਦੇ ਹੋ। ਕਿਸਾਨ ਵੀਰੋ, ਜੇ ਤੁਸੀਂ ਮਾਰਕੀਟ ਦੇ ਵਿੱਚੋਂ ਕੈਲਸ਼ੀਅਮ ਜਾਂ ਸਲਫਰ ਅੱਡ ਤੋਂ ਲੈ ਕੇ ਤੁਸੀਂ ਪਾਉਂਦੇ ਹੈਗੇ ਹੋ ਤਾਂ 1500 ਤੋਂ ਲੈ ਕੇ ਤੁਹਾਡਾ 1800 ਰੁਪਏ ਤੱਕ ਵੀ ਖਰਚਾ ਆ ਜਾਂਦਾ ਹੈ। ਤੇ ਜੇਕਰ ਆਪਾਂ ਜਿਪਸਮ ਦੀ, GSP gypsum ਦੀ ਗੱਲ ਕਰੀਏ ਤਾਂ ਤੁਹਾਡਾ ਲਮਸਮ 600-700 ਰੁਪਿਆ ਖਰਚਾ ਆਉਣਾ। ਤੇ ਜਦੋਂ ਵਾਹਣ ਦੇ ਵਿੱਚ ਤੁਸੀਂ ਖਿਲਾਰਤਾ, ਨਾਲ ਦੀ ਨਾਲ ਪਾਣੀ ਲਾਓਗੇ ਤੇ 1 ਮਿੰਟ ਦੇ ਵਿੱਚ ਵਿੱਚ ਘੁਲ ਜੂਗਾ। ਤੇ ਬਕਾਇਦਾ ਇਹਦੀ ਅਸੀਂ Punjab agriculture ਯੂਨੀਵਰਸਿਟੀ ਤੋਂ ਇਹਦੀ report ਸੈਂਪਲਿੰਗ ਕਰਵਾਈ ਹੈ, ਜੋ ਕਿ ਤੁਹਾਨੂੰ ਸਕਰੀਨ ਦੇ ਉੱਤੇ ਸੈਂਪਲਿੰਗ ਦੀ report ਦਿਖ ਰਹੀ ਹੈ। ਤੇ ਇਹਦੇ 'ਚ ਕੀ ਕੀ ਤੱਤ ਹੈ ਤੁਸੀਂ ਦੇਖ ਰਹੇ ਹੋ। ਇਹਦੇ 'ਚ ਜਿਵੇਂ ਤੁਹਾਨੂੰ ਮੈਂ ਦੱਸਿਆ, calcium, sulphur, magnesium, zinc, iron, copper, ਸਾਰੇ ਤੱਤ ਜਿਹੜੇ ਇਹਦੇ 'ਚ ਅਵੇਲੇਬਲ ਹੈ। ਕਿਸਾਨ ਵੀਰੋ, GSP gypsum ਦਾਣੇਦਾਰ ਤੇ ਪਾਊਡਰ ਫਾਰਮ ਦੋਨੇ ਤੁਸੀਂ ਅਗਰ ਜੇਕਰ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਜਾਂ ਡੀਲਰ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਜਾਂ FPO, NGO ਸਾਡੇ ਨਾਲ ਸੰਪਰਕ ਕਰ ਸਕਦੀਆਂ, ਜਿਹੜੀਆਂ ਵੱਡੀਆਂ ਵੱਡੀਆਂ ਕੋਈ ਕਿਸਾਨਾਂ ਦੀਆਂ ਸੰਸਥਾਵਾਂ। ਜੇ ਕੋਈ ਬਾਹਰਲਾ ਵਿਦੇਸ਼ 'ਚ ਵੀ ਰਹਿੰਦਾ ਵਸਦਾ ਆਪਣਾ ਕਿਸਾਨ ਵੀਰ ਹੈ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਅਸੀਂ ਉੱਥੋਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਰਹੂਗੀ। ਬਾਕੀ ਦਿੱਤੇ ਗਏ ਕੰਟੈਕਟ ਨੰਬਰਾਂ ਤੇ ਸੰਪਰਕ ਕਰੋ। ਸਾਰੇ ਕਿਸਾਨ ਵੀਰਾਂ ਦਾ ਧੰਨਵਾਦ।